ਚਾਂਦਨੀ ਦਾ ਚੌਂਕ ਇਕੱਠ ਹੈ ਹਨੇਰਿਆਂ ਦਾ, ਹਨੇਰਿਆਂ ਨੇ ਅੱਜ ਕਤਲ ਕਰਨਾ ਸਵੇਰਿਆਂ ਦਾ। ਸਵੇਰਿਆਂ ਦੀ ਰੱਤ ਵਿੱਚੋਂ ਅੱਜ ਨੂਰ ਇੱਕ ਝੜੇਗਾ, ਹਨੇਰਾ ਇੱਥੋਂ ਦੂਰ ਹੋਊ, ਸਵੇਰਾ ਫਿਰ ਚੜ੍ਹੇਗਾ। ਇੱਕ ਆਰੇ ਨਾਲ ਚੀਰ ਦਿੱਤਾ, ਦੂਜਾ ਦੇਗ ਵਿੱਚ ਕੱਢਦਾ, ਤੀਜਾ ਰੂੰ ਚ ਲਪੇਟ ਦਿੱਤਾ, ਵੇਖੋ ਹੱਸ ਹੱਸ ਸੜਦਾ। ਪਿੰਜਰੇ 'ਚ ਬੈਠ ਗੁਰੂ ਅੱਖੀ ਨੇ ਨਿਹਾਰਦੇ, ਧੰਨ ਸਿੱਖੀ ਧੰਨ ਸਿੱਖੀ ਪੈ ਮੁਖ ਤੋਂ ਉਚਾਰਦੇ। ਚੱਲੀ ਤੇਗ ਅਤ ਵੇਗ ਨਾਲ, ਸੀਸ ਧੜ ਨਾਲੋਂ ਕੱਟ ਗਈ, ਜੋ ਸ਼ਮਾ ਬਲੀ ਚੌਂਕ ਵਿੱਚ। ਜ਼ੁਲਮ।